ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ toor boutique tungan ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਲਈ ਬਹੁਤ ਸੋਹਣਾ ਕੈਂਪ ਪ੍ਰਿੰਟ ਸੂਟ, ਕਾਟਨ ਦੇ ਸੂਟ ਰਹਿਣਗੇ ਸਾਰੇ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਨੇ, ਪ੍ਰਿੰਟ ਨੇਗੇ ਤੇ ਤੁਸੀਂ ਜਲਦੀ ਨਾਲ ਆਰਡਰ ਕਰ ਸਕਦੇ ਹੋਗੇ। ਤੇ ਕਈ ਭੈਣਾਂ ਦੀ ਹੁੰਦਾ ਵੀ ਹੈ ਨਾ, ਜਲਦੀ ਨਾਲ ਆਰਡਰ ਨਹੀਂ ਕਰਦੇ, ਫਿਰ ਬਾਅਦ ਵਿੱਚ ਕਹਿਣਗੇ ਸਾਨੂੰ ਸੇਮ ਪ੍ਰਿੰਟ ਚਾਹੀਦਾ, ਸੇਮ ਕਲਰ ਚਾਹੀਦਾ, ਫਿਰ ਸੇਮ ਪ੍ਰਿੰਟ ਕਲਰ ਨਹੀਂ ਮਿਲਦਾ ਹੈਗਾ ਹਫਤੇ ਦੇ ਬਾਅਦ। ਤੇ ਤੁਸੀਂ ਸਾਨੂੰ ਕਨਫਰਮ ਕਰਕੇ ਵੀ ਸੂਟ ਅਵੇਲੇਬਲ ਹੈਗਾ ਜਾਂ ਨਹੀਂ ਹੈਗਾ, ਤੇ ਆਪਣਾ ਤੁਸੀਂ ਆਰਡਰ ਦੇ ਸਕਦੇ ਹੋ, ਸੂਟ ਆਪਣਾ ਤੁਸੀਂ ਲੈ ਸਕਦੇ ਹੋਗੇ। ਸਕਰੀਨ ਤੇ ਆਪਣੇ ਨੀਚੇ ਨੰਬਰ ਚੱਲ ਰਿਹਾ ਹੈਗਾ, ਤੁਸੀਂ WhatsApp message ਕਰਕੇ ਉਹ ਸੂਟ ਮੰਗਵਾ ਸਕਦੇ ਹੋਗੇ। ਤੇ ਸਾਰੇ ਫਿਰ ਤੁਹਾਨੂੰ ਕਲਰ ਮਿਲਣਗੇ, ਲਾਈਟ, ਡਾਰਕ, ਸਾਰੇ ਤਰ੍ਹਾਂ ਦੇ ਪ੍ਰਿੰਟਸ ਤੁਹਾਨੂੰ ਮਿਲ ਜਾਣਗੇ। ਲਾਈਟ ਚਾਰਟ ਵੀ ਹੈ, ਡਾਰਕ ਵੀ ਹੈਗਾ, ਤੁਸੀਂ ਆਰਡਰ ਕਰ ਸਕਦੇ ਹੋਗੇ। ਚਲੋ ਜੀ, ਪ੍ਰਿੰਟ ਤੁਸੀਂ ਚੈੱਕ ਕਰ ਲਓ ਇੱਕ ਵਾਰ। ਤੁਸੀਂ ਇਹਨਾਂ ਵਿੱਚ ਤੁਹਾਨੂੰ ਕੋਈ ਸੂਟ ਪਸੰਦ ਹੋਵੇ, ਨੀਚੇ ਸਕਰੀਨ 'ਤੇ ਆਪਣਾ ਨੰਬਰ ਚੱਲ ਰਿਹਾ ਨੌਂ ਨੌਂ ਇੱਕ ਚਾਰ ਸੱਤ ਤਿੰਨ ਇੱਕ ਛੇ ਪੰਜ ਅੱਠ, ਤੁਸੀਂ WhatsApp 'ਤੇ ਮੈਸੇਜ ਕਰਕੇ ਕਨਫਰਮ ਕਰਕੇ ਸੂਟ ਆਪਣਾ ਆਰਡਰ ਕਰ ਸਕਦੇ ਹੋਗੇ। ਤੇ ਸਾਰੇ ਸੂਟ ਹੀ ਬਹੁਤ ਸੋਹਣੇ ਨੇਗੇ, Tista Brand ਦੇ ਸੂਟ ਰਹਿਣਗੇ। Tista Brand ਬਹੁਤ ਹੀ ਜ਼ਿਆਦਾ ਜਿਹੜਾ ਵਧੀਆ ਕੱਪੜੇ ਦੀ ਕੁਆਲਿਟੀ ਹੁੰਦੀ ਹੈਗੀ। ਤੇ ਇਹ ਵਾਲੇ ਪ੍ਰਿੰਟ ਵੀ ਤੁਹਾਨੂੰ ਹਲਕੇ ਐਮਬਰੋਇਡਰੀ ਮਿਲੂਗੀ। ਇਹ ਵੀ Tista Brand ਦਾ ਸੂਟ ਆ। ਕਲਰ ਤੁਸੀਂ ਚੈੱਕ ਕਰ ਸਕਦੇ, ਪ੍ਰਿੰਟ ਚੈੱਕ ਕਰ ਸਕਦੇ ਹੋਗੇ, ਕਿਉਂਕਿ ਇਹਨਾਂ ਦੇ ਅਲੱਗ ਹੀ ਪ੍ਰਿੰਟ ਕਲਰ ਹੁੰਦੇ ਨੇਗੇ Tista Brand ਦੇ। ਤੇ ਬਹੁਤ ਹੀ ਸੋਹਣਾ ਸੌਫਟ ਕੱਪੜਾ ਹੁੰਦਾ, ਵਿਦਆਊਟ ਲਾਈਨਿੰਗ ਤੁਸੀਂ ਸਟਿਚ ਕਰਵਾ ਸਕਦੇ ਹੋਗੇ। ਤੇ ਭੈਣਾਂ ਦੀ ਇੱਕ ਡਿਮਾਂਡ ਹੁੰਦੀ ਸਾਨੂੰ ਵਿਦਆਊਟ ਲਾਈਨਿੰਗ ਸੂਟ ਚਾਹੀਦੇ ਨੇ। ਲਓ ਜੀ, ਇਹ ਸੀ ਅੱਜ ਆਪਣੇ ਬਹੁਤ ਹੀ ਸੋਹਣੇ ਸੂਟ, ਤੁਹਾਨੂੰ ਪਸੰਦ ਆ ਤੁਸੀਂ ਆਰਡਰ ਕਰ ਸਕਦੇ ਹੋਗੇ। ਧੰਨਵਾਦ ਜੀ।